ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਮੇਂ ਦਮਦਮਾ ਸਾਹਿਬ ਦੀ ਬਿਲਕੁਲ ਆਪਾਂ ਚਰਨਾਂ 'ਚ ਬੈਠੇ ਆਂ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ, ਦਮਦਮਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ, ਸ਼ਾਮ ਦਾ ਸਮਾਂ, ਮਹਾਰਾਜ ਬਿਰਾਜਮਾਨ ਨੇ। ਕਹਿੰਦੇ ਪੁਰਾਤਨ ਸਮਿਆਂ ਦੇ ਅੰਦਰ ਇਦਾਂ ਹੀ ਹੁੰਦਾ ਏ ਤੇ ਕੁਝ ਕੁ ਸਿੰਘ ਮਹਾਰਾਜ ਜੀਆਂ ਦੇ ਪਹਿਰੇ ਤੇ ਖੜੇ ਨੇ। ਉਦੋਂ ਇਦਾਂ ਹੀ ਹੁੰਦਾ, ਕਹਿੰਦੇ ਨਗਰ ਦੇ ਵਿੱਚ ਕੋਈ ਤਮਾਸ਼ਾ, ਕੋਈ ਖੇਡਾਂ ਦਿਖਾਉਣ ਵਾਲਾ ਕੋਈ ਆਇਆ ਏ। ਗੱਲ ਮਨ ਦੀ ਧਿਆਨ ਦੇਣਾ ਵੀ ਮਨ ਦੀ ਹਾਜ਼ਰੀ ਕਿਵੇਂ ਲੱਗਦੀ ਹੈ। ਨਗਰ ਦੇ ਵਿੱਚ ਕੋਈ ਤਮਾਸ਼ਾ ਦਿਖਾਉਣ ਵਾਲਾ ਆਇਆ ਏ। ਕਹਿੰਦੇ ਕੁਝ ਕੁ ਸਿੰਘ ਤਾਂ ਮਹਾਰਾਜ ਜੀਆਂ ਦੇ ਪਹਿਰੇ ਤੇ ਖੜ ਗਏ ਤੇ ਕੁਝ ਕੁ ਸਿੰਘਾਂ ਨੇ ਸੋਚਿਆ ਵੀ ਮਹਾਰਾਜ ਤਾਂ ਆਰਾਮ ਕਰ ਰਹੇ ਨੇ ਤੇ ਸਤਿਗੁਰੂ ਮਹਾਰਾਜ ਜੀਆਂ ਨੂੰ ਕੀ ਪਤਾ ਲੱਗਣਾ, ਆਪਾਂ ਤਮਾਸ਼ਾ ਦੇਖ ਆਉਣੇ ਆ। ਕੁਝ ਕੁ ਚਲੇ ਗਏ, ਕੁਝ ਪਹਿਰੇ ਤੇ ਰਹਿ ਗਏ। ਕਹਿੰਦੇ ਜਿਹੜੇ ਹੁਣ ਤਮਾਸ਼ਾ ਦੇਖਣ ਗਏ ਸਨ, ਉਹਨਾਂ ਦੇ ਮਨ ਵਿੱਚ ਮਹਾਰਾਜ ਜੀਆਂ ਦੇ ਡਰ ਹੈ ਵੀ ਜੇ ਸਤਿਗੁਰੂ ਮਹਾਰਾਜ ਜਾਗ ਪਏ, ਜੇ ਮਹਾਰਾਜ ਜੀਆਂ ਨੂੰ ਪਤਾ ਲੱਗ ਗਿਆ ਤੇ ਸਤਿਗੁਰੂ ਮਹਾਰਾਜ ਜੀਆਂ ਨੂੰ ਜਵਾਬ ਕੀ ਦੇਵਾਂਗੇ? ਤੇ ਦੂਸਰੇ ਪਾਸੇ ਜਿਹੜੇ ਪਹਿਰੇ ਤੇ ਮਹਾਰਾਜ ਜੀਆਂ ਦੇ ਕੋਲ ਖੜੇ ਸਨ ਸਰੀਰ ਕਰਕੇ, ਉਹ ਸੋਚ ਰਹੇ ਨੇ ਵੀ ਮਹਾਰਾਜ ਤਾਂ ਆਰਾਮ ਕਰ ਰਹੇ ਨੇ, ਆਪਾਂ ਵੀ ਚਲੇ ਜਾਂਦੇ ਤੇ ਆਪਾਂ ਵੀ ਤਮਾਸ਼ਾ ਦੇਖ ਆਉਂਦੇ। ਇਦਾਂ ਕਰਦਿਆਂ ਕਰਦਿਆਂ ਸਮਾਂ ਲੰਘਿਆ, ਰਾਤ ਬਤੀਤ ਹੋਈ, ਅੰਮ੍ਰਿਤ ਵੇਲਾ ਹੋਇਆ ਏ। ਦੀਵਾਨ ਸਜਿਆ ਮਹਾਰਾਜ ਜੀਆਂ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਮਹਾਰਾਜ ਦੀਵਾਨ ਸਜਿਆ ਏ ਤੇ ਮਹਾਰਾਜ ਸੁਭਾਵਿਕ ਬਚਨ ਕਰ ਰਹੇ ਨੇ, ਕਹਿੰਦੇ ਭਾਈ ਜਿਹੜੇ ਹਾਜ਼ਰ ਉਹ ਗੈਰ ਹਾਜ਼ਰ ਤੇ ਜਿਹੜੇ ਗੈਰ ਹਾਜ਼ਰ ਉਹ ਹਾਜ਼ਰ। ਮਹਾਰਾਜ ਜੀਆਂ ਦੇ ਨਾਲ ਸਿੰਘਾਂ ਨੇ ਬੇਨਤੀ ਕੀਤੀ, ਕਹਿਣ ਲੱਗੇ, ਮਹਾਰਾਜ ਤੁਹਾਡੀ ਇਸ ਗੱਲ ਦੀ ਸਾਨੂੰ ਸਮਝ ਨਹੀਂ ਆਈ, ਮਹਾਰਾਜ ਸਾਨੂੰ ਸਮਝਾਉਣਾ ਕਰੋ। ਮਹਾਰਾਜ ਫੇਰ ਕਹਿੰਦੇ, ਭਾਈ ਜਿਹੜੇ ਹਾਜ਼ਰ ਉਹ ਗੈਰ ਹਾਜ਼ਰ ਤੇ ਜਿਹੜੇ ਗੈਰ ਹਾਜ਼ਰ ਉਹ ਹਾਜ਼ਰ ਸਨ। ਬੇਨਤੀ ਕੀਤੀ ਸਿੱਖਾਂ ਨੇ, ਮਹਾਰਾਜ ਦੱਸਣਾ ਕਰੋ। ਜਾਣੀ ਜਾਣ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਜਿਹੜੇ ਰਾਤ ਸਾਥੋਂ ਸਰੀਰ ਕਰਕੇ ਦੂਰ ਸਨ, ਨਗਰ ਵਿੱਚ ਤਮਾਸ਼ਾ ਦੇਖਣ ਗਏ ਸਨ, ਉਹ ਸਰੀਰ ਕਰਕੇ ਦੂਰ ਜ਼ਰੂਰ ਸਨ, ਪਰ ਮਨ ਉਹਨਾਂ ਦਾ ਸਾਡੇ ਚਰਨਾਂ ਦੇ ਵਿੱਚ ਸੀ, ਉਹਦੀ ਸੁਰਤੀ ਸਾਡੇ ਵਿੱਚ ਸੀ। ਜੇ ਸਤਿਗੁਰੂ ਮਹਾਰਾਜ ਜਾਗ ਪਏ ਤੇ ਮਹਾਰਾਜ ਜੀ ਨੂੰ ਜਵਾਬ ਕੀ ਦੇਵਾਂਗੇ? ਕਹਿੰਦੇ ਦੂਸਰੇ ਪਾਸੇ ਜਿਹੜੇ ਸਰੀਰ ਕਰਕੇ ਬਿਲਕੁਲ ਸਾਡੇ ਕੋਲੇ ਸਨ, ਉਹ ਸੋਚ ਰਹੇ ਸਨ ਵੀ ਨਾਲ ਦੇ ਚਲੇ ਗਏ ਨੇ, ਆਪਾਂ ਵੀ ਤਮਾਸ਼ਾ ਦੇਖਣ ਚਲੇ ਜਾਂਦੇ, ਮਹਾਰਾਜ ਤਾਂ ਆਰਾਮ ਕਰ ਰਹੇ ਨੇ। ਕਹਿੰਦੇ ਜਿਹੜੇ ਸਾਡੇ ਬਿਲਕੁਲ ਕੋਲ ਬੈਠੇ ਸਨ, ਉਹ ਗੈਰ ਹਾਜ਼ਰ ਸਨ। ਆਖੋ ਸਤਨਾਮ। ਇਸੇ ਲਈ ਮਹਾਰਾਜ ਕਹਿੰਦੇ ਭਾਈ ਹਾਜ਼ਰੀ ਸਾਡੀ ਮਨ ਦੀ ਲੱਗਣੀ ਹੈ।